ਅੱਜ ਅਸੀਂ ਲੈ ਕੇ ਆਏ Super Tex ਦਾ ਪਸ਼ਮੀਨਾ ਸ਼ਾਲ ਸੂਟ ਜੀ। ਚਾਰ ਕਲਰ ਹੋਣਗੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਲਓ, ਤੁਹਾਨੂੰ WhatsApp order ਕਰ ਦਿਓ ਜੀ। Super Tex ਦਾ ਪਸ਼ਮੀਨਾ ਸ਼ਾਲ ਸੂਟ ਆ ਜੀ। ਪਸ਼ਮੀਨਾ ਦੀ ਕਮੀਜ਼ ਹੋਊਗਾ, ਪਸ਼ਮੀਨੇ ਦੀ ਸ਼ਾਲ, ਪਸ਼ਮੀਨੇ ਦੀ ਸਲਵਾਰ ਜੀ। ਲਓ ਜੀ, ਚੈੱਕ ਕਰੋ ਜੀ, ਕਮੀਜ਼ ਚੈੱਕ ਕਰੋ ਜੀ। ਬਹੁਤ ਵਧੀਆ ਡਿਜ਼ਾਈਨ ਬਣਿਆ ਹੋਇਆ ਹੈਗਾ, ਪਸ਼ਮੀਨੇ ਦੇ ਉੱਪਰ ਆ ਜੀ। ਪਸ਼ਮੀਨੇ ਦੀ ਹੀ ਨਾਲ ਬਾਟਮ ਆਊਗੀ, ਪਸ਼ਮੀਨੇ ਦੀ ਨਾਲ ਸ਼ਾਲ ਆ ਜੀ। ਤਿੰਨੇ ਚੀਜ਼ਾਂ ਪਿਓਰ ਪਸ਼ਮੀਨੇ ਵਿੱਚ ਨੇ। Super Tex ਕੰਪਨੀ ਦਾ ਬਹੁਤ ਵਧੀਆ ਪਸ਼ਮੀਨਾ ਸ਼ਾਲ ਸੂਟ ਆ ਜੀ ਇਹ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਜੀ। ਕਲਰ ਆਉਣਗੇ ਚਾਰ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਲਿਓ, WhatsApp order ਕਰ ਦਿਓ ਜੀ। ਲੋਕ ਵੇਚਦੇ ਨੇ ਜੀ ਅੱਠ ਸੌ ਨੌ ਸੌ ਦਾ ਜੀ, ਆਪਾਂ ਵੇਚਾਂਗੇ ਆਫਰ ਦੇ ਵਿੱਚ ਛੇ ਸੌ ਅੱਸੀ ਦਾ ਜੀ। ਕਲਰ ਆਉਣਗੇ ਚਾਰ ਜੀ। ਲਓ ਚੈੱਕ ਕਰੀ ਚੱਲੋ, ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ, ਕਲਰ ਪਸੰਦ ਆਊਗਾ, ਸਾਨੂੰ WhatsApp order ਕਰ ਦਿਓ ਜੀ। ਦੁਕਾਨ ਤੇ ਆ ਕੇ ਵੀ ਲੈ ਸਕਦੇ ਹੋ, ਮਿਲੂਗਾ ਤੁਹਾਨੂੰ ਅਲੀਸ਼ੇਰ ਵਾਲਿਆਂ ਨੂੰ, ਥਾਣਾ ਰੋਡ ਭੀਖੀ ਤੋਂ ਜੀ। ਲਓ ਜੀ, ਚੈੱਕ ਕਰੀ ਚੱਲੋ ਜੀ, ਕਲਰ ਚਾਰ ਨੇ ਜੀ। ਚਾਰੇ ਕਲਰ ਬਹੁਤ ਪਿਆਰੇ ਨੇ ਜੀ। Super Tex ਕੰਪਨੀ ਦਾ ਜੀ ਪਿਓਰ ਪਸ਼ਮੀਨਾ ਸ਼ਾਲ ਸੂਟ ਜੀ। ਤਿੰਨੇ ਹੀ ਚੀਜ਼ਾਂ ਪਸ਼ਮੀਨੇ ਦੀਆਂ ਮਿਲਣਗੀਆਂ ਤੁਹਾਨੂੰ ਜੀ। ਚੈੱਕ ਕਰੀ ਚੱਲੋ, ਜਿਹੜਾ ਵੀ ਤੁਹਾਨੂੰ ਕਲਰ।